ਸਾਡੇ ਬਿਗਵਾਲ ਥਾਣਾ ਦੇ ਇਲਾਕੇ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਮੋਟਰਸਾਈਕਲ ਅਤੇ ਹੋਰ ਵਹੀਕਲ ਚੋਰੀ ਹੋਣ ਦੀ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਹਨ ਜਿਹਦੇ ਵਿੱਚ ਜਦੋਂ ਬਾਬਾ ਪ੍ਰੇਮ ਸਿੰਘ ਜੀ ਦਾ ਮੇਲਾ ਸੀਗਾ ਉਹਦੇ ਵਿੱਚ ਵੀ ਕੁਝ ਵਹੀਕਲ ਚੋਰੀ ਹੋਏ ਸੀ ਉਹਦੀਆਂ ਲਗਾਤਾਰ ਸ਼ਿਕਾਇਤਾਂ ਮਿਲਣ ਕਰਕੇ ਤੇ ਸਾਡੇ ਬਿਗਵਾਲ ਦੇ ਮੁਖ ਅਫਸਰ ਸਬ ਇੰਸਪੈਕਟਰ ਹਰਜਿੰਦਰ ਸਿੰਘ ਤੇ ਉਹਨਾਂ ਦੀ ਟੀਮ ਨੇ ਜਿਹੜਾ ਕਾਰਵਾਈ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰSourceIP ਵਰਤੋਂ ਕਰਦੇ ਹੋਏ ਜਿਹੜਾ ਇੱਕ ਵਿਅਕਤੀ ਜਿਹਦਾ ਨਾਮ ਕੋ ਸਰਵਕ ਸਿੰਘ ਇਲियस ਕਰਨਦੀਪ ਸਿੰਘ son of ਸੰਤੋਕ ਸਿੰਘ ਵਾਸੀ ਪੱਥ थाना ਸ਼ਹੀਰਮੰਦਪੁਰ ਜ਼ਿਲ੍ਹਾ ਮਾ ਗਰਦਾਸਪੁਰ ਨੂੰ ਕਾਬੂ ਕੀਤਾ ਜਿਹਦੇ ਕੋਲੋਂ ਇੱਕ ਚੋਰੀ شدہ ਮੋਟਰਸਾਈਕਲ ਬਰਾਮਦ ਹੋਇਆ ਜਿਸ ਦੇ ਆਧਾਰ ਤੇ ਉਸਤੇ ਖਿਲਾਫ ਮਕਦਮਾ ਨੰਬਰ 51 21625 ਜਿਹੜਾ ਚੋਰੀ ਦੀਆਂ ਧਰਾਵਾਂ ਦੀ ਦਰਜ ਕੀਤਾ ਗਿਆ ਥਾਣਾ ਬੇਗੋਵਾਲ ਤੇ ਜਦੋਂ ਇਹਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਸ ਦੇ ਜਿਹੜਾ ਬਖਵਕ ਸਮਿਆਂ ਦੇ ਉੱਪਰ ਤੇ ਅਲੱਗ-ਅਲੱਗ ਥਾਵਾਂ ਤੋਂ ਜਿਹੜਾ ਕੁੱਲ 9 ਮੋਟਰਸਾਈਕਲ ਹੋਰ ਜਿਹੜੇ ਚੋਰੀ ਕੀਤੇ ਸੀਗੇ ਉਹ ਬਰਾਮਦ ਕਰਵਾਏ ਆ ਇਸ ਤਰ੍ਹਾਂ ਜਿਹੜਾ ਥਾਣਾ ਬੇਗੋਵਾਲ ਦੇ ਏਰੀਆ ਦੇ ਵਿੱਚ ਬazaar ਦੇ ਵਿੱਚ ਔਰ ਬਾਬਾ ਪ੍ਰੀਤ ਸਿੰਘ ਦੇ ਗੁਰਦਾ ਸਾਹਿਬ ਦੇ ਵਿੱਚ ਮੇਲੇ ਦੌਰਾਨ ਜਿਹੜੇ ਚੋਰੀ ਹੋਏ ਆ ਉਹ ਮੋਟਰਸਾਈਕਲ ਇਸ ਪਾਸੋਂ ਬਰਾਮਦ ਹੋਏ ਆ ਇਹ ਜਿਹੜਾ ਇਕੱਲਾ ਹੀ ਆਂਦਾ ਸੀ ਤੇ ਉੱਥੇ ਇਕੱਲਾ ਹੀ ਮੋਟਰਸਾਈਕਲ ਦਾ ਹੱਲਦੋਲੇ ਦੇਖ ਕੇ ਰੈਕੀ ਕਰਕੇ ਉਸ ਤੋਂ ਬਾਅਦ ਉਹਨੂੰ ਇਹ ਚਾਬੀ ਵਗੈਰਾ ਲਗਾ ਕੇ ਉਹ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦਾ ਸੀ ਇਹ ਮੋਟਰਸਾਈਕਲ ਇਹਨੇ ਆਪਣੇ ਕਬਜ਼ੇ ਵਿੱਚ ਰੱਖੇ ਹੋਏ ਸਨ ਜਿਹੜਾ ਕਿ ਹੁਣ ਵੇਚਣ ਦੀ ਤਾਕ ਦੇ ਵਿੱਚ ਸੀਗਾ ਜਿਹਨੂੰ ਥਾਣਾ ਬਿਗੋਵਾਲ ਦੀ ਪੁਲਿਸ ਟੀਮ ਨੇ ਬੜੀ ਹੀ ਮਸਤੀ ਨਾਲ ਕੰਮ ਕਰਦੇ ਰਿਹਾ ਗਿਰਤਾਰ ਕੀਤਾ ਹੋਰ ਇਸ ਪਾਸੋਂ ਜਿਹੜੇ ਹੈਗੇ ਮੋਟਰਸਾਈਕਲ ਬਰਾਮਦ ਕੀਤੇ ਇਹਦੀ ਹੋਰ ਵੀ ਡੂੰਘਾਈ ਨਾਲ ਪੁਸ਼ਟੀ ਕੀਤੀ ਜਾ ਰਹੀ ਹੈ ਇਸ ਤੋਂ ਇਲਾਵਾ ਇਹਨੇ ਹੋਰ ਕਿਹੜੀ ਕਿਹੜੀਆਂ ਬਵਾਦਤਾਂ ਕੀਤੀਆਂ ਸਰ ਇਹਦੇ ਕਿ ਮੈਂ ਫਿਲਰ ਦੇ ਮਾਮਲੇ ਦੱਟਿਆ ਹੈ ਕਿਸ ਤਰ੍ਹਾਂ ਇਹ ਇਹਦੇ ਅਸੀਂ ਜਾਂਚ ਕਰ ਰਹੇ ਹਾਂ ਤੇ ਇਹਦੇ ਜਿਹੜੇ ਪਿਛੋਕੜ ਬਾਰੇ ਹੈ ਇਹਦੇ ਪਿਛਲਾ ਜਿਹੜਾ ਥਾਣਾ ਹੈਗਾ ਸੰਯੁਤਪੁਰ ਉਤੋਂ ਵੀ ਇਹਦੀ ਬਾਰੇ ਪੁਸ਼ਟੀ ਕਰ ਰਹੇ ਹਾਂ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV